ਵੱਡੇ ਭਰਾ ਨੇ ਆਪਣੀ ਘਰਵਾਲੀ ਪਿੱਛੇ ਲੱਗ ਕੇ ਆਪਣੇ ਛੋਟੇ ਭਰਾ ਨਾਲ ਬੋਲਣਾ ਬੰਦ ਕਰ ਦਿੱਤਾ, ਆਪਣੇ ਛੋਟੇ ਭਰਾ ਨਾਲ ਵਰਤਣਾ ਵਰਤਾਉਣਾ ਬੰਦ ਕਰ ਦਿੱਤਾ। ਇੱਥੋਂ ਤੱਕ ਕਿ ਆਪਦੀ ਘਰਵਾਲੀ ਪਿੱਛੇ ਲੱਗ ਕੇ ਧੱਕੇ ਮਾਰ ਕੇ ਆਪਦੀ ਮਾਂ ਨੂੰ ਘਰੋਂ ਕੱਢ ਦਿੱਤਾ। ਮਾਂ ਨੂੰ ਵੀ ਛੋਟੇ ਭਰਾ ਨੇ ਸਾਂਭਿਆ ਤੇ ਜਦੋਂ ਉਸ ਵਿਚਾਰੀ ਮਾਂ ਦੀ ਮੌਤ ਹੋ ਗਈ ਤਾਂ ਮਾਂ ਦਾ ਪੁੱਤ ਮਾਂ ਦੇ ਸਸਕਾਰ ਤੇ ਵੀ ਨਹੀਂ ਪਹੁੰਚਿਆ, ਮਾਂ ਦੇ ਭੋਗ ਦੇ ਪੈਸਿਆਂ ਦਾ ਵੀ ਰੌਲਾ ਪਾ ਕੇ ਬਹਿ ਗਿਆ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ ਇੱਕ ਹੋਰ ਸੱਚੀ ਕਹਾਣੀ ਲੈ ਕੇ। ਜਿਹੜੇ ਬਾਈ ਦੀ ਮੈਂ ਤੁਹਾਡੇ ਨਾਲ ਅੱਜ ਕਹਾਣੀ ਸਾਂਝੀ ਕਰਨ ਲੱਗਿਆ, ਉਹ ਬਾਈ ਹੋਰੀਂ ਦੋ ਭਰਾ ਤੇ ਇੱਕ ਉਹਨਾਂ ਦੀ ਭੈਣ ਸੀ। ਜਿਹੜੇ ਬਾਈ ਦੇ ਫਾਦਰ ਸਾਹਿਬ ਹੋਰੀਂ ਸਨ, ਉਹ BSF ਦੇ ਵਿੱਚ ਜੌਬ ਕਰਦੇ ਸਨ। ਬਾਈ ਕਹਿੰਦਾ ਵੀ ਸਾਡੇ ਕੋਲੇ ਜ਼ਮੀਨ ਜਾਇਦਾਦ ਤਾਂ ਹੈ ਨਹੀਂ ਸੀਗੀ, ਉਂਝ ਸਾਡੇ ਘਰ ਦਾ ਗੁਜ਼ਾਰਾ ਵਧੀਆ ਚੱਲਦਾ ਸੀ। ਚਲੋ ਜੀ, ਕਹਿੰਦਾ ਵੀ ਫਾਦਰ ਸਾਹਿਬ ਜਦੋਂ BSF ਤੇ ਡਿਊਟੀ ਕਰ ਰਹੇ ਸਨ ਤਾਂ ਅਚਾਨਕ ਇਹਨਾਂ ਦੀ ਲੱਤ ਦੇ ਵਿੱਚ ਗੋਲੀ ਵੱਜ ਗਈ। ਕਹਿੰਦਾ ਜਦੋਂ ਮੇਰੇ ਪਿਓ ਦੀ ਲੱਤ 'ਚ ਗੋਲੀ ਵੱਜ ਗਈ ਤੇ ਫਿਰ ਉਹ ਲੱਤ ਉਹਨਾਂ ਨੂੰ ਕੱਟਣੀ ਪੈ ਗਈ। ਕਹਿੰਦਾ ਲੱਤ ਕੱਟਣ ਤੋਂ ਬਾਅਦ ਫਿਰ ਮੇਰੇ ਫਾਦਰ ਸਾਹਿਬ ਨੂੰ BSF ਦੇ ਵਿੱਚ ਟੇਲਰ ਦੀ ਪੋਸਟ ਤੇ ਰੱਖ ਲੈਂਦੇ ਆ। ਚਲੋ ਜੀ, ਜਦੋਂ ਉੱਥੇ ਮੇਰੇ ਪਿਓ ਕਹਿੰਦਾ ਹੁਣ ਦਰਜੀ ਲੱਗ ਗਿਆ, ਉਸ ਤੋਂ 3-4 ਸਾਲਾਂ ਬਾਅਦ ਕਹਿੰਦਾ ਜਿਹੜੇ ਉੱਥੋਂ ਦੇ ਸੀਨੀਅਰ ਆਫੀਸਰ ਸਨ, ਉਹਨਾਂ ਨੇ ਮੇਰੇ ਫਾਦਰ ਸਾਹਿਬ ਨੂੰ ਕਿਹਾ ਵੀ ਜੇ ਕੋਈ ਤੇਰਾ ਮੁੰਡਾ ਪੜ੍ਹਿਆ ਲਿਖਿਆ ਗੱਭਰੂ ਜਵਾਨ ਹੈਗਾ ਤਾਂ ਅਸੀਂ ਤੇਰੀ ਥਾਂ ਤੇ ਉਹਨੂੰ ਨੌਕਰੀ ਦੇ ਦਿੰਦੇ ਆ, ਵੀ ਤੇਰੀ ਹੁਣ ਲੱਤ ਇੱਕ ਕੱਟੀ ਹੋਈ ਆ, ਵੀ ਤੂੰ ਤੰਗ ਬਹੁਤ ਹੁੰਨਾ ਹਨਾ, ਤੈਨੂੰ ਆਉਣਾ ਜਾਣਾ ਵੀ ਔਖਾ ਹੋ ਜਾਂਦਾ, ਵੀ ਹੁਣ ਤੇਰੀ ਲੱਤ ਕੱਟੀ ਗਈ ਆ, ਹੁਣ ਤੂੰ ਵੀ ਰਿਟਾਇਰ ਹੋ ਕੇ ਚਲਾ ਜਾ। ਕਹਿੰਦਾ ਚਲੋ ਜੀ, ਮੇਰਾ ਜਿਹੜਾ ਵੱਡਾ ਭਰਾ ਸੀਗਾ, ਕਹਿੰਦਾ ਉਹ 8-9 ਕਲਾਸਾਂ ਪੜ੍ਹਿਆ ਸੀਗਾ, ਹੈਗਾ ਉਹ ਡੱਲ ਦਿਮਾਗ ਦਾ ਹੀ ਸੀਗਾ। ਮੇਰੇ ਫਾਦਰ ਸਾਹਿਬ ਨੇ ਮੇਰੇ ਵੱਡੇ ਭਰਾ ਨੂੰ ਆਪਦੀ ਥਾਂ ਤੇ ਨੌਕਰੀ ਲਵਾ ਦਿੱਤਾ। ਕਹਿੰਦਾ ਮੈਂ ਆਪਦੇ ਭਰਾ ਨਾਲੋਂ 7-8 ਸਾਲ ਛੋਟਾ ਸੀਗਾ, ਕਹਿੰਦਾ ਮੈਂ ਉਦੋਂ ਪੜ੍ਹਦਾ ਸੀਗਾ। ਕਹਿੰਦਾ ਚਲੋ ਜੀ, ਮੇਰਾ ਭਰਾ ਹੁਣ ਪਿਓ ਦੀ ਜਗ੍ਹਾ ਤੇ BSF ਵਿੱਚ ਲੱਗ ਗਿਆ ਤੇ ਮੇਰਾ ਪਿਓ ਕਹਿੰਦਾ ਰਿਟਾਇਰ ਹੋ ਕੇ ਘਰੇ ਆ ਗਿਆ। ਕਹਿੰਦਾ ਚਲੋ ਜੀ, ਹਜੇ 2 ਸਾਲ ਹੋਏ ਸਨ ਮੇਰੇ ਭਰਾ ਨੂੰ ਉੱਥੇ ਜੌਬ ਕਰਦੇ ਨੂੰ ਤੇ ਤਨਖਾਹ ਤਨਖੂਹ ਵਧੀਆ ਕਹਿੰਦਾ ਮੇਰੇ ਪਿਓ ਦੇ ਅਕਾਊਂਟ 'ਚ ਆਈ ਜਾਂਦੀ ਸੀ, ਸਾਡੇ ਘਰ ਦਾ ਗੁਜ਼ਾਰਾ ਕਹਿੰਦਾ ਬਹੁਤ ਸੋਹਣਾ ਚੱਲੀ ਜਾਂਦਾ ਸੀ। ਕਹਿੰਦਾ ਉਸ ਤੋਂ ਬਾਅਦ ਮੇਰੇ ਫਾਦਰ ਸਾਹਿਬ ਕਹਿੰਦੇ ਵੀ ਹੁਣ ਵੀ ਵੱਡੇ ਦੇ ਵਿਆਹ ਦੀ ਉਮਰ ਹੋ ਗਈ ਆ, ਭੈਣ ਦਾ ਵਿਆਹ ਪਹਿਲਾਂ ਹੋ ਚੁੱਕਿਆ ਸੀ। ਤਾਂ ਮੇਰੇ ਫਾਦਰ ਸਾਹਿਬ ਕਹਿੰਦੇ ਵੀ ਆਪਾਂ ਨਾ ਕਿਸੇ ਮਾੜੇ ਘਰ ਦੀ ਕੁੜੀ ਦਾ ਰਿਸ਼ਤਾ ਲੈਣਾ, ਵੀ ਆਪਾਂ ਤਗੜੇ ਘਰ ਦੀ ਕੁੜੀ ਦਾ ਰਿਸ਼ਤਾ ਨਹੀਂ ਲੈਣਾ, ਕਿਉਂਕਿ ਤਗੜੇ ਘਰਾਂ ਦੀਆਂ ਕੁੜੀਆਂ ਕਈ ਵਾਰੀ ਅੱਗੋਂ ਬੋਲਣ ਲੱਗ ਜਾਂਦੀਆਂ ਨੇ ਜਾਂ ਸੱਸ ਸਹੁਰੇ ਨੂੰ ਨਹੀਂ ਚੰਗਾ ਸਮਝਦੀਆਂ, ਵੀ ਆਪਾਂ ਕਿਸੇ ਗਰੀਬ ਘਰ ਦੀ ਕੁੜੀ ਲਿਆਵਾਂਗੇ, ਉਹ ਆਪਣੀ ਇੱਜ਼ਤ ਵੀ ਕਰੂਗੀ ਤੇ ਆਪਾਂ ਨੂੰ ਰੋਟੀ ਪਾਣੀ ਵੀ ਸੋਹਣਾ ਪਕਾ ਕੇ ਦਊਗੀ। ਚਲੋ ਜੀ, ਕਹਿੰਦਾ ਮੇਰੀ ਤਾਂ ਉਦੋਂ ਉਮਰ ਛੋਟੀ ਸੀਗੀ, ਮੇਰੇ ਫਾਦਰ ਸਾਹਿਬ ਨੇ ਕਿਤੇ ਰਿਸ਼ਤਾ ਦੇਖਿਆ ਮਾੜੇ ਘਰ ਦੀ ਕੁੜੀ ਦਾ, ਚਲੋ ਜੀ ਉੱਥੇ ਰਿਸ਼ਤਾ ਪੱਕਾ ਕਰਤਾ। ਰਿਸ਼ਤਾ ਪੱਕਾ ਹੋਣ ਤੋਂ ਬਾਅਦ ਜਿਹੜੀ ਉਹ ਕੁੜੀ ਸੀ ਤੇ ਮੇਰਾ ਭਰਾ ਕਹਿੰਦਾ ਆਪਸ ਦੇ ਵਿੱਚ ਕਹਿੰਦਾ ਫੋਨ ਤੇ ਗੱਲਾਂ ਬਾਤਾਂ ਕਰਨ ਲੱਗ ਗਏ। ਤੁਹਾਨੂੰ ਪਤਾ ਕਿ ਅੱਜ ਕੱਲ੍ਹ ਮੰਗਣੀ ਹੋਣ ਤੋਂ ਬਾਅਦ ਕੁੜੀ ਮੁੰਡਾ ਆਪਸ ਦੇ ਵਿੱਚ ਗੱਲਾਂ ਕਰਨ ਲੱਗ ਜਾਂਦੇ ਆ। ਕਹਿੰਦਾ ਜਦੋਂ ਮੇਰੇ ਭਰਾ ਦੀ ਮੰਗਣੀ ਨੂੰ 2-3 ਮਹੀਨੇ ਟੱਪ ਕੇ ਤਾਂ ਸਾਡਾ ਕੋਈ ਰਿਸ਼ਤੇਦਾਰ ਸਾਡੇ ਘਰੇ ਆਉਂਦਾ ਤੇ ਉਹ ਕਹਿੰਦਾ ਵੀ ਤੁਸੀਂ ਐਵੇਂ ਕਮਲ ਨਾ ਮਾਰੋ, ਵੀ ਅੱਜ ਕੱਲ੍ਹ ਛੋਟੇ ਭਾਂਡੇ ਛੇਤੀ ਉਛਲ ਜਾਂਦੇ ਆ, ਵੀ ਤੁਸੀਂ ਉਹਨਾਂ ਦੇ ਖਾਨਦਾਨ ਬਾਰੇ ਪਤਾ ਕਰ ਲਓ, ਵੀ ਤੁਸੀਂ ਕਿਸੇ ਚੰਗੇ ਖਾਨਦਾਨ ਦੀ ਕੁੜੀ ਦਾ ਰਿਸ਼ਤਾ ਲਵੋ, ਭਾਵੇਂ ਮਾੜੇ ਘਰ ਦੀ ਹੋਵੇ ਤੇ ਭਾਵੇਂ ਹੋਵੇ ਤਕੜੇ ਘਰ ਦੀ, ਪਰ ਖਾਨਦਾਨ ਦਾ ਪਤਾ ਜ਼ਰੂਰ ਕਰੋ। ਕਹਿੰਦਾ ਚਲੋ ਜੀ, ਮੇਰੇ ਪਿਓ ਨੇ ਉਹਨਾਂ ਦੇ ਖਾਨਦਾਨ ਬਾਰੇ ਪਤਾ ਕੀਤਾ। ਜਦੋਂ ਮੇਰੇ ਪਿਓ ਨੇ ਉਹਨਾਂ ਦੇ ਖਾਨਦਾਨ ਬਾਰੇ ਪਤਾ ਕੀਤਾ, ਕਹਿੰਦਾ ਉਹਦੀ ਮਾਂ ਦਾ ਕਰੈਕਟਰ ਕੋਈ ਬਾਹਲਾ ਚੰਗਾ ਨਹੀਂ ਸੀਗਾ। ਕੁੱਲ ਮਿਲਾ ਕੇ ਉਹਨਾਂ ਦੇ ਖਾਨਦਾਨ ਦੀ ਪੱਟੀ ਮੇਸ ਹੋਈ ਪਈ ਸੀ। ਕਹਿੰਦਾ ਜਦੋਂ ਮੇਰੇ ਫਾਦਰ ਸਾਹਿਬ ਨੂੰ ਪਤਾ ਲੱਗਿਆ ਵੀ ਇਹਨਾਂ ਦਾ ਖਾਨਦਾਨ ਬਾਹਲਾ ਚੰਗਾ ਨਹੀਂ, ਤੇ ਮੇਰੇ ਫਾਦਰ ਸਾਹਿਬ ਨੇ ਕੁੜੀ ਦੀ ਮਾਂ ਨੂੰ ਜਵਾਬ ਦੇ ਦਿੱਤਾ ਵੀ ਭਾਈ ਅਸੀਂ ਇਹ ਰਿਸ਼ਤਾ ਨਹੀਂ ਲੈਣਾ। ਕਹਿੰਦਾ ਜਦੋਂ ਮੇਰੇ ਪਿਓ ਨੇ ਕੁੜੀ ਦੀ ਮਾਂ ਨੂੰ ਜਵਾਬ ਦੇ ਦਿੱਤਾ ਤਾਂ ਉਹ ਕੁੜੀ ਦੀ ਮਾਂ ਨੇ ਦੇਖੋ ਕੀ ਚਾਲ ਖੇਡੀ।
ਕਹਿੰਦਾ ਉਹਨੇ ਆਪਦੀ ਧੀ ਨੂੰ ਕਿਹਾ ਵੀ ਤੂੰ ਹੁਣ ਉਹਨੂੰ ਕਹਿ ਮੁੰਡੇ ਨੂੰ ਵੀ ਮੇਰਾ ਤੇਰੇ ਕੋਲੇ ਆਉਣ ਨੂੰ ਜੀ ਕਰਦਾ ਤੇ ਮੈਂ ਹਫ਼ਤਾ ਕੁ ਤੇਰੇ ਕੋਲ ਰਹਿ ਕੇ ਜਾਵਾਂ। ਕਹਿੰਦਾ ਚਲੋ ਜੀ, ਮਾਂ ਦੇ ਕਹਿਣ ਤੇ ਕਹਿੰਦਾ ਕੁੜੀ ਨੇ ਮੇਰੇ ਭਰਾ ਨੂੰ ਕਿਹਾ, ਕਿਉਂਕਿ ਫੋਨ ਤੇ ਗੱਲਾਂ ਬਾਤਾਂ ਕਰਦੇ ਸੀਗੇ, ਵੀ ਮੇਰਾ ਜੀ ਕਰਦਾ ਮੈਂ ਹਫ਼ਤੇ ਕੁ ਲਈ ਤੇਰੇ ਕੋਲੇ ਆ ਜਾਂ। ਕਹਿੰਦਾ ਉਹ ਪਹਿਲੇ ਡੱਲ ਦਿਮਾਗ ਦਾ ਸੀਗਾ, ਉਹ ਕਹਿੰਦਾ ਆ ਜਾ। ਕਹਿੰਦਾ ਚਲੋ ਜੀ, ਕਹਿ ਕੇ ਤਾਂ ਜਾਂਦੀ ਹਫ਼ਤੇ ਵਾਸਤੇ, ਇਹ ਕਹਿੰਦਾ ਘੱਟੋ ਘੱਟ ਉੱਥੇ 2 ਮਹੀਨੇ ਬੈਠੀ ਰਹਿੰਦੀ ਜਾ ਕੇ। ਕਹਿੰਦਾ ਉਸ ਤੋਂ ਬਾਅਦ ਕੀ ਹੁੰਦਾ, ਕੁੜੀ ਦੀ ਮਾਂ 2 ਮਹੀਨਿਆਂ ਬਾਅਦ ਸਾਡੇ ਘਰੇ ਆਉਂਦੀ ਹੈ ਤੇ ਆ ਕੇ ਕਹਿੰਦੀ ਹੈ ਵੀ ਦੱਸੋ ਹੁਣ ਵਿਆਹ ਕਦੋਂ ਲੈਣਾ। ਕਹਿੰਦਾ ਮੇਰਾ ਪਿਓ ਕਹਿੰਦਾ ਵੀ ਅਸੀਂ ਕਾਹਦਾ ਵਿਆਹ ਲੈਣਾ, ਵੀ ਅਸੀਂ ਤਾਂ ਤੈਨੂੰ ਜਵਾਬ ਦਿੱਤਾ ਹੋਇਆ। ਉਹ ਕਹਿੰਦੀ ਜਵਾਬ ਕਿਹੜਾ ਦਿੱਤਾ ਹੋਇਆ, ਵੀ ਤੇਰਾ ਪੁੱਤ ਤਾਂ ਮੇਰੀ ਧੀ ਨੂੰ ਉੱਥੇ ਰੱਖ ਕੇ ਬੈਠਾ 2 ਮਹੀਨੇ ਹੋ ਗਏ ਤੇ ਤੁਸੀਂ ਕਹਿੰਦੇ ਜਵਾਬ ਦਿੰਦੇ ਫਿਰਦੇ ਹੋ। ਕਹਿੰਦਾ ਮੇਰਾ ਪਿਓ ਹੈਰਾਨ ਹੋ ਗਿਆ ਵੀ ਇਹ ਕਿਵੇਂ ਹੋ ਸਕਦਾ? ਉਹ ਕਹਿੰਦੀ ਆਪਦੇ ਪੁੱਤ ਨੂੰ ਪੁੱਛੋ। ਚਲੋ ਜੀ, ਕਹਿੰਦਾ ਮੇਰੇ ਪਿਓ ਨੇ ਫੋਨ ਲਾਇਆ ਮੇਰੇ ਭਰਾ ਨੂੰ ਵੀ ਹਾਂ ਵੀ ਕਾਕਾ, ਵੀ ਤੂੰ ਕੁੜੀ ਇੱਥੇ ਰੱਖੀ ਹੋਈ ਹੈ? ਉਹ ਕਹਿੰਦਾ ਹਾਂ, ਮੇਰੇ ਕੋਲ 2 ਮਹੀਨੇ ਹੋ ਗਏ ਆਈ ਨੂੰ। ਤੇ ਮੇਰਾ ਪਿਓ ਕਹਿੰਦਾ ਵੀ ਤੈਨੂੰ ਅਕਲ ਨਹੀਂ ਹੈਗੀ, ਤੂੰ ਸਾਨੂੰ ਪੁੱਛ ਤਾਂ ਲੈਂਦਾ। ਤਾਂ ਅੱਗੋਂ ਕਹਿੰਦਾ ਮੇਰਾ ਭਰਾ ਕਹਿੰਦਾ ਵੀ ਮੈਂ ਤੁਹਾਨੂੰ ਕੀ ਪੁੱਛਣਾ ਸੀਗਾ, ਜੋ ਤੁਸੀਂ ਮੇਰੇ ਨਾਲ ਮੰਗਣਾ ਕੀਤਾ ਹੋਇਆ ਤੇ ਮੈਂ ਇੱਥੇ ਬੁਲਾ ਲਈ, ਵੀ ਮੇਰੇ ਨਾਲ ਤਾਂ ਵਿਆਹ ਹੋਣਾ ਹੀ ਹੋਣਾ, 2 ਮਹੀਨੇ ਪਹਿਲਾਂ ਕਿਤੇ ਪਿੱਛੋਂ ਕੀ। ਕਹਿੰਦਾ ਅੱਗੋਂ ਮੇਰਾ ਪਿਓ ਕਹਿੰਦਾ ਅਸੀਂ ਤਾਂ ਜਵਾਬ ਦਿੱਤਾ ਹੋਇਆ। ਤੇ ਕਹਿੰਦਾ ਮੇਰਾ ਭਰਾ ਕਹਿੰਦਾ ਵੀ ਮੈਂ ਇਹਦੇ ਨਾਲ ਹੀ ਵਿਆਹ ਕਰਾਉਣਾ, ਤੁਸੀਂ ਭਾਵੇਂ ਜਵਾਬ ਦਿਓ ਤੇ ਭਾਵੇਂ ਨਾ ਦਿਓ, ਕਿਉਂਕਿ 2 ਮਹੀਨੇ ਕੋਲ ਰਹੀ, 2 ਮਹੀਨੇ ਕੋਲ ਰਹਿ ਕੇ ਉਹਨੇ ਹੱਥਾਂ ਤੇ ਪਾ ਲਿਆ ਕਹਿੰਦਾ ਮੇਰੇ ਭਰਾ ਨੂੰ। ਕਹਿੰਦਾ ਭਰਾਵਾ, ਮੇਰਾ ਭਰਾ ਕਹਿੰਦਾ ਮੈਂ ਤਾਂ ਮਰ ਜੂੰ ਜਿਹਦੇ ਨਾਲ ਮੇਰਾ ਵਿਆਹ ਨਾ ਕੀਤਾ। ਚਲੋ ਜੀ, ਮੇਰੇ ਭਰਾ ਨੇ ਜਿੱਦ ਕੀਤੀ, ਚਲੋ ਜੀ ਵਿਆਹ ਹੋ ਗਿਆ। ਕਹਿੰਦੀ ਵਿਆਹ ਹੋਣ ਤੋਂ ਬਾਅਦ ਕੀ ਹੁੰਦਾ ਕਿ ਜਿਹੜੀ ਤਨਖਾਹ ਪਹਿਲਾਂ ਮੇਰੇ ਪਿਓ ਦੇ ਅਕਾਊਂਟ 'ਚ ਆਉਂਦੀ ਸੀ, ਉਸ ਤੋਂ ਬਾਅਦ ਉਹ ਤਨਖਾਹ ਮੇਰੀ ਭਰਜਾਈ ਦੇ ਅਕਾਊਂਟ 'ਚ ਆਉਣ ਲੱਗ ਗਈ। ਜਦੋਂ ਕਹਿੰਦਾ ਭਰਜਾਈ ਦੇ ਅਕਾਊਂਟ 'ਚ ਆਉਣ ਲੱਗ ਗਈ ਤਾਂ ਭਰਜਾਈ ਨੇ ਘਰੇ ਕਹਿੰਦਾ ਲੂਣ ਮਿਰਚ ਲਈ ਵੀ ਪੈਸੇ ਦੇਣੇ ਬੰਦ ਕਰ ਦਿੱਤੇ। ਕਹਿੰਦਾ ਉਦੋਂ ਮੈਂ ਪੜ੍ਹਦਾ ਸੀ ਬਾਈ, ਹੁਣ ਘਰ ਦਾ ਗੁਜ਼ਾਰਾ ਔਖਾ ਹੋ ਗਿਆ, ਜਾਂ ਤਾਂ ਕਹਿੰਦਾ ਫਾਦਰ ਸਾਹਿਬ ਦੀ ਮਾੜੀ ਮੋਟੀ ਪੈਨਸ਼ਨ ਆਉਂਦੀ ਸੀਗੀ, ਉਹਦੇ ਨਾਲ ਗੁਜ਼ਾਰਾ ਨਹੀਂ ਸੀ ਚੱਲਦਾ। ਕਹਿੰਦਾ ਫਿਰ ਭਰਾਵਾ ਮੈਂ ਦਿਨੇ ਦਾ ਪੜ੍ਹਨ ਜਾਇਆ ਕਰਾਂ ਤੇ ਫਿਰ ਮੈਂ ਰਾਤ ਦੀ ਡਿਊਟੀ ਦੀ ਕਿਸੇ ਸ਼ੈਲਰ ਦੇ ਵਿੱਚ ਲੱਗ ਗਿਆ 12,000 ਰੁਪਏ ਤੇ। ਚਲੋ ਜੀ, ਕਹਿੰਦਾ ਮੈਂ 12,000 ਉੱਥੋਂ ਕਮਾਉਣ ਲੱਗ ਗਿਆ, ਉਹਦੇ ਨਾਲ ਘਰ ਦਾ ਗੁਜ਼ਾਰਾ ਚੱਲਣ ਲੱਗ ਗਿਆ, ਸੌਦਾ ਪੱਤਾ ਆਉਣ ਲੱਗ ਗਿਆ। ਕਹਿੰਦਾ ਫਿਰ ਜਿਹੜੀ ਉਹ ਤਨਖਾਹ ਆਉਂਦੀ ਸੀ, ਉਹਦਾ ਇਹ ਕੀ ਕਰਦੀ ਸੀ ਮੇਰੀ ਭਾਬੀ, ਉਹ ਸਾਰੀ ਪੇਕਿਆਂ ਨੂੰ ਪਾ ਦਿੰਦੀ ਸੀ ਆਪਣੀ ਮਾਂ ਨੂੰ। ਇਹਦੀ ਮਾਂ ਨੇ ਮਹੀਨੇ ਕੁ ਬਾਅਦ ਆਉਣਾ, ਕਦੇ ਇਹਨੇ ਬੈਂਕ ਚੋਂ ਤਨਖਾਹ ਕਢਾ ਕੇ ਦੇ ਦਿਆ ਕਰਨੀ, ਕਦੇ ਇਹਨੇ ਟਰਾਂਸਫਰ ਕਰ ਦਿਆ ਕਰਨੀ, ਕਦੇ ਕਿਵੇਂ ਕਰਨਾ, ਕਦੇ ਕਿਵੇਂ ਕਰਨਾ। ਕਹਿੰਦਾ ਉਸ ਗੱਲ ਦਾ ਮੇਰੇ ਫਾਦਰ ਸਾਹਿਬ ਨੂੰ ਪਤਾ ਲੱਗ ਗਿਆ ਤੇ ਮੇਰੇ ਫਾਦਰ ਸਾਹਿਬ ਨੇ ਮੇਰੇ ਭਰਾ ਨੂੰ ਕਿਹਾ ਵੀ ਭਾਈ ਮਾੜਾ ਜਿਹਾ ਆਪਦੀ ਘਰਵਾਲੀ ਨੂੰ ਸਮਝਾ ਵੀ ਘਰਾਂ ਵਰਗੇ ਘਰ ਨੇ, ਵੀ ਤੂੰ ਤਾਂ ਉੱਥੇ ਮੌਤ ਦੇ ਮੂੰਹ 'ਚ ਖੜਾ ਹੈ ਹਨਾ, ਤੇ ਇਹ ਜਿੰਨੀ ਤਨਖਾਹ ਆਉਂਦੀ ਆ ਵੀ ਇਹ ਆਪਦੇ ਪੇਕਿਆਂ ਨੂੰ ਖਵਾਈ ਜਾਂਦੀ ਆ, ਵੀ ਤੂੰ ਮਾੜਾ ਜਿਹਾ ਕੰਟਰੋਲ ਕਰ। ਕਹਿੰਦਾ ਜਿਹੜਾ ਮੇਰਾ ਭਰਾ ਸੀਗਾ, ਕਹਿੰਦਾ ਉਹ ਆਪਦੀ ਘਰ ਵਾਲੀ ਪਿੱਛੇ ਲੱਗਦਾ ਹੀ ਬਹੁਤ ਸੀਗਾ। ਕਹਿੰਦਾ ਜਦੋਂ ਮੇਰੇ ਪਿਓ ਮੇਰੇ ਭਰਾ ਨੂੰ ਇਹ ਗੱਲਾਂ ਕਹੀਆਂ ਤੇ ਮੇਰਾ ਭਰਾ ਕਹਿੰਦਾ ਵੀ ਮੇਰੀ ਘਰ ਵਾਲੀ ਆ, ਜੋ ਮਰਜ਼ੀ ਕਰੇ, ਤੁਹਾਨੂੰ ਇਸ ਗੱਲ ਨਾਲ ਲੈਣਾ ਦੇਣਾ ਨਹੀਂਗਾ। ਚਲੋ ਜੀ, ਕਹਿੰਦਾ ਜਦੋਂ ਇੰਨੀਆਂ ਗੱਲਾਂ ਹੋਈਆਂ ਤੇ ਮੇਰੇ ਵੱਡੇ ਭਰਾ ਨੇ ਮੇਰੇ ਪਿਓ ਨਾਲ ਫੋਨ ਤੇ ਗੱਲਬਾਤ ਕਰਨੀ ਬੰਦ ਕਰਤੀ ਕਿ ਮੇਰਾ ਪਿਓ ਮੈਨੂੰ ਰੋਕਦਾ ਕਿਉਂ ਆ, ਕਿ ਮੇਰੀ ਘਰ ਵਾਲੀ ਮੇਰੀ ਤਨਖਾਹ ਦੀ ਜੋ ਮਰਜ਼ੀ ਕਰੇ, ਕਿਸੇ ਦਾ ਕੋਈ ਲੈਣਾ ਦੇਣਾ ਨਹੀਂ। ਕਹਿੰਦਾ ਚਲੋ ਜੀ, ਇੱਕ ਦਿਨ ਫਿਰ ਮੈਂ ਵੀ ਉਹਦੇ ਭਰਾ ਨੂੰ ਫੋਨ ਕੀਤਾ ਵੀ ਬਾਈ ਇਸ ਤਰ੍ਹਾਂ ਕਰਕੇ ਵੀ ਜਿੰਨੀ ਤੂੰ ਤਨਖਾਹ ਉੱਥੋਂ ਭੇਜਦਾ, ਇਹ ਸਾਰੀ ਤੇਰੇ ਸਹੁਰਿਆਂ ਤੇ ਜਾਈ ਜਾਂਦੀ ਹੈ। ਕਹਿੰਦਾ ਅੱਗੋਂ ਮੈਨੂੰ ਮੇਰਾ ਵੱਡਾ ਭਰਾ ਫਿਰ ਗਾਲਾਂ ਕੱਢਣ ਲੱਗ ਗਿਆ ਵੀ ਉਹ ਮੇਰੀ ਘਰ ਵਾਲੀ ਆ, ਉਹ ਜੋ ਮਰਜ਼ੀ ਕਰੇ, ਤੁਹਾਡਾ ਵਿੱਚ ਬੋਲਣ ਦਾ ਕੋਈ ਵੀ ਹੱਕ ਨਹੀਂ। ਕਹਿੰਦਾ ਚਲੋ ਜੀ, ਮੈਂ ਵੀ ਚੁੱਪ ਕਰ ਗਿਆ। ਕਹਿੰਦਾ ਉਸ ਤੋਂ ਬਾਅਦ ਬਾਲ ਬੱਚੇ ਹੋ ਗਏ। ਕਹਿੰਦਾ ਫਿਰ ਦੇਖੋ, ਉਹ ਬਾਲ ਬੱਚਿਆਂ ਵਾਸਤੇ ਵੀ 1 ਰੁਪਈਆ ਨਹੀਂ ਸੀ ਕੱਢਦੀ ਹੁੰਦੀ। ਕਹਿੰਦਾ ਜਵਾਕਾਂ ਦੇ ਕੱਪੜੇ ਲੀੜੇ A to Z ਸਾਰੇ ਮੈਂ ਲਿਆਉਂਦਾ ਸੀ।
ਜਿੰਨਾ ਘਰ ਦਾ ਸੌਦਾ ਪੱਤਾ ਸਾਰਾ ਮੈਂ ਲਿਆਉਂਦਾ ਸੀ। ਕਹਿੰਦਾ ਚਲੋ ਜੀ, ਇਸ ਤਰ੍ਹਾਂ ਕਰਦਿਆਂ ਥੋੜ੍ਹੇ ਜਵਾਕ ਵੱਡੇ ਹੋਏ ਤੇ ਉਸ ਤੋਂ ਬਾਅਦ ਕਹਿੰਦਾ ਮੇਰੀ ਭਾਬੀ ਕਹਿੰਦੀ ਵੀ ਮੈਂ ਨਹੀਂ ਇੱਥੇ ਰਹਿਣਾ, ਵੀ ਮੈਂ ਤਾਂ ਹੁਣ ਨਾਲ ਜਾਊਂਗੀ ਆਪਦੇ ਘਰ ਵਾਲੇ ਦੇ। ਕਹਿੰਦਾ ਮੇਰੇ ਪਿਓ ਨੇ ਬਹੁਤ ਤਰਲੇ ਲਏ, ਸਾਡਾ ਹੁਣ ਵਧੀਆ ਜੀ ਲੱਗਾ ਪੋਤੇ ਪੋਤੀ ਨਾਲ, ਹਨਾ, ਵੀ ਤੂੰ ਲੈ ਜਾਏਂਗੀ, ਸਾਡਾ ਘਰ ਸੁੰਨਾ ਹੋ ਜਾਊਗਾ, ਸਾਡਾ ਦਿਨ ਕਿਹਦੇ ਆਸਰੇ ਲੰਘਿਆ ਕਰੂਗਾ। ਕਹਿੰਦਾ ਚਲੋ ਜੀ, ਮੇਰੇ ਭਰਾ ਨੂੰ ਵੀ ਕਿਹਾ ਮੇਰੇ ਪਿਓ ਨੇ ਫੋਨ ਕਰਕੇ ਵੀ ਪੁੱਤ ਵੀ ਇੱਥੇ ਰਹਿਣ ਦੇ, ਵੀ ਹੁਣ ਜਵਾਕਾਂ ਦੇ ਪੜ੍ਹਨ ਦੀ ਉਮਰ ਹੋ ਗਈ, ਉਹਨਾਂ ਨੂੰ ਪੜ੍ਹਨੇ ਪਾਉਂਦੇ ਆ, ਹਨਾ, ਵੀ ਨਾਲੇ ਸਾਡਾ ਟਾਈਮ ਲੰਘੀ ਜਾਂਦਾ। ਅੱਗੋਂ ਮੇਰਾ ਭਰਾ ਮੇਰੇ ਪਿਓ ਨੂੰ ਵੱਧ ਘੱਟ ਬੋਲਣ ਲੱਗ ਗਿਆ। ਕਹਿੰਦਾ ਚਲੋ ਜੀ, ਮੇਰੀ ਭਾਬੀ ਨੇ ਜਵਾਕ ਚੱਕੇ ਉੱਥੇ ਚਲੀ ਗਈ ਜਿੱਥੇ ਮੇਰਾ ਭਰਾ ਰਹਿੰਦਾ ਸੀ। ਕਹਿੰਦਾ ਉਸ ਗੱਲ ਦੀ ਮੇਰੇ ਪਿਓ ਨੇ ਇੰਨੀ ਕੁ ਟੈਨਸ਼ਨ ਲਈ ਵੀ ਮੇਰੇ ਪਿਓ ਨੇ ਕਹਿੰਦਾ ਦਿਨੇ ਵੀ ਰੋਇਆ ਕਰਨਾ, ਪੋਤੀਆਂ ਪੋਤਿਆਂ ਨੂੰ ਯਾਦ ਕਰਕੇ ਰਾਤ ਨੂੰ ਵੀ ਰੋਇਆ ਕਰਨਾ। ਕਹਿੰਦਾ ਐਡੀ ਡੈਣ ਸੀ ਵੀ ਉਹਨੇ ਜਵਾਕਾਂ ਦੀ ਫੋਨ ਤੇ ਵੀ ਗੱਲ ਕਰਾਉਣੀ ਬੰਦ ਕਰਤੀ ਦਾਦੇ ਦਾਦੀ ਨਾਲ। ਕਹਿੰਦਾ ਚਲੋ ਜੀ, ਮੇਰਾ ਪਿਓ ਉਸ ਗੱਲ ਦਾ ਝੋਰਾ ਕਰ ਕਰਕੇ ਕਰ ਕਰਕੇ ਸਾਲ 2 ਸਾਲਾਂ ਦੇ ਵਿੱਚ ਕਹਿੰਦਾ ਦੁਨੀਆ ਨੂੰ ਅਲਵਿਦਾ ਕਹਿ ਗਿਆ। ਉਸ ਤੋਂ ਬਾਅਦ ਘਰ 'ਚ ਰਹਿ ਗਏ ਮੇਰੀ ਮਾਂ ਤੇ ਮੈਂ, ਦੋਵੇਂ ਇਕੱਲੇ ਰਹਿ ਗਏ। ਕਹਿੰਦਾ ਫਿਰ ਪਿਓ ਦੇ ਜਦੋਂ ਸੰਸਕਾਰ ਤੇ ਆਉਂਦੇ ਆ, ਸੰਸਕਾਰ ਤੇ ਆਉਣ ਤੋਂ ਬਾਅਦ ਸਾਰੇ ਰਿਸ਼ਤੇਦਾਰ ਕਹਿੰਦੇ ਆ ਵੀ ਹੁਣ ਤੇਰੀ ਬਜ਼ੁਰਗ ਮਾਂ ਆ, ਵੀ ਤੂੰ ਐਂ ਕਰ, ਤੂੰ ਉਹਦੀ ਘਰ ਵਾਲੀ ਨੂੰ ਇੱਥੇ ਛੱਡ ਦੇ, ਹਨਾ, ਨਾਲੇ ਇਹਨਾਂ ਦਾ ਜੀ ਲੱਗਿਆ ਰਹੂਗਾ, ਨਾਲੇ ਜਵਾਕ ਇੱਥੇ ਪੜ੍ਹ ਲੈਣਗੇ। ਤਾਂ ਕਹਿੰਦਾ ਚਲੋ ਜੀ, ਫਿਰ ਉਸ ਤੋਂ 2-3 ਮਹੀਨਿਆਂ ਬਾਅਦ ਮੇਰੀ ਭਾਬੀ ਕਹਿੰਦਾ ਫਿਰ ਪਿੰਡ ਆ ਜਾਂਦੀ ਹੈ। ਕਹਿੰਦਾ ਚਲੋ ਜੀ, ਓਨੇ ਟਾਈਮ ਨੂੰ ਮੈਂ ਗੱਭਰੂ ਜਵਾਨ ਹੋ ਚੁੱਕਿਆ ਸੀਗਾ, ਮੇਰੀ ਕਿਸੇ ਕੁੜੀ ਨਾਲ ਗੱਲਬਾਤ ਸੀ ਤੇ ਮੈਂ ਕਹਿੰਦਾ ਚਲੋ ਜੀ ਲਵ ਮੈਰਿਜ ਕਰਾ ਲਈ। ਕਹਿੰਦਾ ਬਾਈ ਜੀ, ਜਦੋਂ ਮੇਰਾ ਵਿਆਹ ਹੋਇਆ, ਵਿਆਹ ਤੋਂ ਤੀਜੇ ਦਿਨ ਮੇਰੀ ਭਾਬੀ ਕਹਿੰਦੀ, ਭਾਈ ਤੁਸੀਂ ਆਪਦੀਆਂ ਅੱਡ ਰੋਟੀਆਂ ਪਕਾਓ, ਤੁਸੀਂ ਹੁਣ ਅੱਡ ਆਪਦੇ ਘਰ ਵਾਲੇ ਬਣ ਗਏ ਜੇ, ਮੇਰੇ ਚੁੱਲ੍ਹੇ ਤੇ ਕਹਿੰਦਾ ਹੁਣ ਰੋਟੀ ਨਹੀਂ ਪੱਕੂਗੀ। ਕਹਿੰਦਾ ਮੈਂ ਆਪਦੇ ਭਰਾ ਨੂੰ ਫੋਨ ਕੀਤਾ ਵੀ ਮੈਂ ਤੁਹਾਡੇ ਲਈ ਇੰਨਾ ਕੀਤਾ ਵੀ ਮੈਂ ਤੇਰੇ ਬੱਚਿਆਂ ਨੂੰ ਵੀ ਸਾਂਭਿਆ ਪਾਲਿਆ, ਘਰ ਦਾ ਸੌਦਾ ਪੱਤਾ ਮੈਂ ਸਾਰਾ ਲਿਆ ਕੇ ਦਿੰਦਾ ਰਿਹਾ, ਵੀ ਤੁਸੀਂ ਕਿਤੇ ਤਨਖਾਹ ਚੋਂ 1 ਰੁਪਈਆ ਨਹੀਂ ਕੱਢਿਆ, ਤੇ ਅੱਜ ਮੇਰੇ ਵਿਆਹ ਨੂੰ ਅਜੇ 3 ਦਿਨ ਹੋਏ ਆ ਤੇ ਮੇਰਾ ਕਹਿੰਦੀ ਤਵਾ ਚੱਕ ਕੇ ਅੱਡ ਮਾਰਿਆ। ਕਹਿੰਦਾ ਅੱਗੋਂ ਮੇਰਾ ਭਰਾ ਕਹਿੰਦਾ ਵੀ ਮੇਰੇ ਨਾਲ ਗੱਲ ਨਾ ਕਰ, ਆਪਦੀ ਭਾਬੀ ਨਾਲ ਗੱਲ ਕਰ, ਜਿਵੇਂ ਉਹ ਕਹਿੰਦੀ ਉਹ ਕੁਝ ਘਰ ਦੇ ਵਿੱਚ ਹੋਊਗਾ। ਕਹਿੰਦਾ ਮੈਨੂੰ ਪਤਾ ਲੱਗ ਗਿਆ ਵੀ ਇਹ ਹੁਣ ਬੰਦਾ ਤੀਵੀਂ ਦਾ ਗੁਲਾਮ ਹੋ ਚੁੱਕਿਆ। ਚਲੋ ਜੀ, ਕਹਿੰਦਾ ਮੈਂ ਆਪਦੀ ਅੱਡ ਰੋਟੀ ਪਕਾਉਣ ਲੱਗ ਗਿਆ, ਮੈਂ ਆਪਦੀ ਮਾਂ ਨੂੰ ਵੀ ਆਪਦੇ ਨਾਲ ਲੈ ਗਿਆ। ਮਾਂ ਨਾਲ ਤਾਂ ਇਹਦੀ ਪਹਿਲੇ ਨਹੀਂ ਸੀ ਬਣਦੀ। ਕਹਿੰਦਾ ਜੇ 6 ਕੁ ਮਹੀਨੇ ਹੋਏ ਹੁੰਦੇ ਆ ਮੇਰੀ ਮਾਂ ਮੇਰੇ ਨਾਲ ਹੁੰਦੀ ਆ ਤੇ ਇਹ ਛੁੱਟੀ ਆਉਂਦਾ ਮੇਰਾ ਭਰਾ, ਇਹ ਦੋਵੇਂ ਜੀ ਪਤਾ ਨਹੀਂ ਆਪਸ 'ਚ ਕੀ ਘੁਸਰ ਮੁਸਰ ਕਰਦੇ ਆ ਤੇ ਇਹ ਕਹਿੰਦਾ ਮੇਰੀ ਮਾਂ ਨੂੰ ਲੈ ਜਾਂਦੇ ਆ ਵੀ ਅਸੀਂ ਮਾਂ ਨੂੰ ਰੱਖਾਂਗੇ। ਕਹਿੰਦਾ ਮੈਂ ਵੀ ਤੁਸੀਂ ਰੱਖ ਲਓ। ਕਹਿੰਦਾ ਮੇਰੀ ਮਾਂ ਨੂੰ ਪਤਾ ਨਹੀਂ ਉਹਨਾਂ ਨੇ ਕੀ ਗੱਲਾਂ ਪੜ੍ਹਾਈਆਂ, ਮੇਰੀ ਮਾਂ ਵੀ ਭੱਜ ਕੇ ਕਹਿੰਦੀ ਮੈਂ ਉਹਨਾਂ ਨਾਲ ਜਾਣਾ। ਕਹਿੰਦਾ ਉਹਨਾਂ ਮਾਂ ਨੂੰ ਤਾਂ ਲੈ ਗਏ ਸੀ ਕਿਉਂਕਿ ਮਾਂ ਦੀ ਕਹਿੰਦਾ ਪੈਨਸ਼ਨ ਆਉਂਦੀ ਸੀ। ਚਲੋ ਜੀ, ਕਹਿੰਦਾ ਮਾਂ ਨੂੰ ਆਪਦੇ ਕੋਲ ਲੈ ਗਏ, ਸਾਲ ਕੁ ਰੱਖਿਆ, ਸਾਲ ਕੁ ਬਾਅਦ ਮਾਂ ਬਿਮਾਰ ਹੋ ਗਈ। ਕਹਿੰਦਾ ਜਦੋਂ ਮਾਂ ਬਿਮਾਰ ਹੋ ਗਈ ਮੈਨੂੰ ਪਤਾ ਲੱਗਿਆ, ਮੈਂ ਭੱਜ ਕੇ ਗਿਆ। ਕਹਿੰਦਾ ਬਈ ਮੇਰੀ ਤਾਂ ਮਾਂ ਸੀ, ਮੈਂ ਤਾਂ ਜਾ ਕੇ ਵੇਖਣਾ ਹੀ ਸੀ ਵੀ ਮੇਰੀ ਮਾਂ ਨੂੰ ਕੀ ਹੋਇਆ। ਕਹਿੰਦਾ ਮੇਰੀ ਮਾਂ ਦਾ ਬੁਰਾ ਹਾਲ ਹੋਇਆ ਪਿਆ ਤੇ ਇਹ ਪਿੰਡ ਵਾਲੇ ਡਾਕਟਰ ਤੋਂ ਦਵਾਈ ਦਵਾ ਛੱਡਿਆ ਕਰਨ, ਕਿਸੇ ਚੰਗੇ ਡਾਕਟਰ ਕੋਲ ਲੈ ਕੇ ਨਾ ਜਾਇਆ ਕਰਨ। ਕਹਿੰਦਾ ਚਲੋ ਜੀ, ਉਸ ਤੋਂ ਬਾਅਦ ਮੈਂ ਮਾਂ ਨੂੰ ਚੁੱਕਿਆ ਉੱਥੋਂ ਤੇ ਮੈਂ ਕਿਸੇ ਹਸਪੀਟਲ 'ਚ ਲੈ ਗਿਆ। ਹਸਪੀਟਲ 'ਚੋਂ ਲੈ ਗਿਆ ਤੇ ਉੱਥੇ ਕਹਿੰਦਾ ਐਡਮਿਟ ਰੱਖੀ 10-15 ਦਿਨ। 10-15 ਦਿਨਾਂ ਦੇ ਵਿੱਚ ਵਿੱਚ ਕਹਿੰਦਾ ਘੱਟੋ ਘੱਟ 35-40 ਹਜ਼ਾਰ ਬਿੱਲ ਬਣ ਗਿਆ। ਕਹਿੰਦਾ ਜਦੋਂ ਬਿੱਲ ਬਣਿਆ ਤੇ ਮੈਂ ਇਹਨੂੰ ਫੋਨ ਕੀਤਾ ਵੀ ਭਾਈ ਇਸ ਤਰ੍ਹਾਂ ਕਰਕੇ ਹੁਣ ਬਿੱਲ ਭਰੋ ਮਾਂ ਦਾ, ਹਨਾ।
ਵੀ ਪੈਨਸ਼ਨ ਤੁਸੀਂ ਖਾਂਦੇ ਜੇ, ਸਾਰਾ ਕੁਝ ਤੁਸੀਂ ਖਾਂਦੇ ਜੇ, ਹੁਣ ਭਰੋ ਬਿੱਲ। ਕਹਿੰਦਾ ਅੱਗੋਂ ਮੇਰਾ ਭਰਾ ਕਹਿੰਦਾ ਅਸੀਂ ਕਾਹਦਾ ਬਿੱਲ ਭਰੀਏ, ਇਹਦਾ ਸਾਂਝਾ ਬਿੱਲ ਭਰੀਚੂਗਾ। ਕਹਿੰਦਾ ਮੈਂ ਕਿਹਾ ਵੀ ਸਾਂਝਾ ਭਰ ਲਓ, ਕੋਈ ਗੱਲ ਨਹੀਂ, ਹਨਾ, ਵੀ ਮੇਰੀ ਤਾਂ ਮਾਂ ਆ, ਵੀ ਮੈਂ ਤਾਂ ਮਰਦੀ ਵੇਖ ਨਹੀਂ ਸਕਦਾ। ਕਹਿੰਦਾ ਚਲੋ ਜੀ, ਉੱਥੇ 40,000 ਵੀ ਅਸੀਂ ਸਾਂਝਾ ਭਰ ਲਿਆ, ਛੁੱਟੀ ਦਵਾ ਕੇ ਘਰੇ ਲਿਆਉਂਦੇ ਆ। ਤੇ ਮੈਂ ਕਹਿੰਦਾ ਹੁਣ ਵੱਡੇ ਭਰਾ ਦੇ ਘਰੇ ਛੱਡਣ ਜਾਣਾ ਸੀ ਮਾਂ ਨੂੰ, ਜਦੋਂ ਉਹਨਾਂ ਦੇ ਚੁੱਲ੍ਹੇ ਤੇ ਸੀਗੀ। ਕਹਿੰਦਾ ਅੱਗੋਂ ਮੇਰੀ ਭਾਬੀ ਕਹਿੰਦੀ ਵੀ ਹੁਣ ਜੇ ਹਸਪਤਾਲ ਇੰਨੇ ਰਹੇ ਆ ਤੇ ਹੁਣ ਵੀ ਮਾਂ ਨੂੰ ਤੂੰ ਹੀ ਰੱਖ ਲੈ, ਅਸੀਂ ਨਹੀਂ ਰੱਖ ਸਕਦੇ। ਕਹਿੰਦਾ ਚਲੋ ਜੀ, ਜਦੋਂ ਮੈਂ ਇੰਨੀ ਗੱਲ ਸੁਣੀ ਤੇ ਮੈਂ ਮਾਂ ਨੂੰ ਕਹਿੰਦਾ ਆਪਦੇ ਘਰੇ ਲੈ ਗਿਆ। ਕਹਿੰਦਾ ਚਲੋ ਜੀ, ਮਾਂ ਮੇਰੇ ਨਾਲ ਰਹਿਣ ਲੱਗ ਗਈ ਤੇ ਮੈਂ ਹੁਣ ਕਹਿੰਦਾ ਸ਼ੈਲਰ ਦੇ ਵਿੱਚ ਲੱਗਾ ਹੋਇਆ ਸੀ, ਚਲੋ ਸਾਡੇ ਘਰ ਦਾ ਗੁਜ਼ਾਰਾ ਵਧੀਆ ਚੱਲੀ ਜਾਂਦਾ ਸੀ। ਕਹਿੰਦਾ ਉਸ ਤੋਂ ਬਾਅਦ ਫਿਰ ਮੈਂ ਸੋਚਿਆ ਵੀ ਯਾਰ ਵੀ ਸਾਰੀ ਉਮਰ ਆਪਾਂ ਸ਼ੈਲਰ ਦੇ ਵਿੱਚ ਥੋੜ੍ਹਾ ਲੱਗੇ ਰਵਾਂਗੇ, ਵੀ ਜੇ ਮੈਂ ਇੱਥੇ ਦਿਹਾੜੀ ਤੇ ਲੱਗਾ ਰਿਹਾ ਤੇ ਫਿਰ ਸਾਰੀ ਉਮਰ ਦਿਹਾੜੀਆਂ ਜੋਗੇ ਰਹਿ ਜਾਊਂਗਾ, ਵੀ ਕੁਝ ਹੋਰ ਵੱਡਾ ਕਰੀਏ, ਵੀ ਇਸ ਤਰ੍ਹਾਂ ਦਾ ਘਰ ਦਾ ਗੁਜ਼ਾਰਾ ਨਹੀਂ ਹੋਣਾ। ਕਹਿੰਦਾ ਉਦੋਂ ਦੂਜੇ ਪਾਸੇ ਮੇਰਾ ਜਿਹੜਾ ਭਰਾ ਸੀ, ਉਹ ਮੇਰੀ ਭਾਬੀ ਨੂੰ ਪੁੱਛੇ ਬਿਨਾਂ ਤਾਂ ਪਾਣੀ ਦੀ ਘੁੱਟ ਵੀ ਨਹੀਂ ਸੀ ਭਰਦਾ। ਜਿੰਨੀ ਤਨਖਾਹ ਕਹਿੰਦਾ ਸਾਰੀ ਭਾਬੀ ਦੇ ਅਕਾਊਂਟ 'ਚ ਆਉਂਦੀ ਸੀ ਤੇ ਭਾਬੀ ਕਹਿੰਦਾ ਸਾਰੇ ਪੈਸੇ ਆਪਦੇ ਪੇਕਿਆਂ ਨੂੰ ਖਵਾਈ ਜਾਂਦੀ ਸੀ। ਕਹਿੰਦਾ ਪੇਕਿਆਂ ਨੇ ਕੋਠੀ ਪਾ ਲਈ ਤੇ ਮੇਰੀ ਭਾਬੀ ਨੇ ਸਿਰਫ ਉਹੀ ਦੋ ਕਮਰੇ ਜਿਹੜੇ ਮੇਰੇ ਪਿਓ ਨੇ ਪਾਏ। ਕਹਿੰਦਾ ਇਹਨਾਂ ਤੋਂ ਇੱਕ ਇੱਟ ਵੀ ਨਹੀਂ ਲੱਗੀ ਉਸ ਘਰ ਤੇ। ਜਿੰਨਾ ਪੈਸਾ ਧੇਲਾ ਸਾਰਾ ਕਹਿੰਦਾ ਵੱਡੇ ਭਰਾ ਦੇ ਸਹੁਰੇ ਖਾਈ ਜਾਂਦੇ ਆ। ਕਹਿੰਦਾ ਇਸ ਗੱਲ ਦਾ ਮੇਰੇ ਵੱਡੇ ਭਰਾ ਨੂੰ ਪਤਾ, ਪਰ ਉਹ ਆਪਦੀ ਘਰ ਵਾਲੀ ਦੀ ਹਾਂ 'ਚ ਹਾਂ ਹੀ ਮਿਲਾਉਂਦਾ, ਉਹ ਕਿਸੇ ਦੀ ਗੱਲ ਨਹੀਂ ਮੰਨਦਾ। ਕਹਿੰਦਾ ਚਲੋ ਜੀ, ਮੁੱਕਦੀ ਗੱਲ ਕੀ ਹੁੰਦੀ ਆ ਵੀ ਇੱਕ ਦਿਨ ਅਚਾਨਕ ਕਹਿੰਦਾ ਮਾਂ ਦੀ ਮੌਤ ਹੋ ਜਾਂਦੀ ਆ। ਕਹਿੰਦਾ ਜਦੋਂ ਮੇਰੀ ਮਾਂ ਦੀ ਮੌਤ ਹੋ ਗਈ ਤੇ ਫੋਨ ਕੀਤਾ ਵੱਡੇ ਭਰਾ ਨੂੰ, ਭਾਈ ਮਾਂ ਦੀ ਮੌਤ ਹੋ ਗਈ, ਆ ਜਾ। ਕਹਿੰਦਾ ਇਹ ਬੰਦਾ ਸਸਕਾਰ ਤੇ ਨਹੀਂ ਪਹੁੰਚਿਆ, ਅਖੇ ਮੈਨੂੰ ਤਾਂ ਛੁੱਟੀ ਨਹੀਂ ਮਿਲਦੀ, ਮੈਨੂੰ ਤਾਂ ਜੇ ਨਹੀਂ ਹੁੰਦਾ, ਜੇ ਵੋ ਨਹੀਂ ਹੁੰਦਾ। ਕਹਿੰਦਾ ਇਹ ਬੰਦਾ ਸਸਕਾਰ ਤੇ ਨਹੀਂ ਆਇਆ। ਸਸਕਾਰ ਤੋਂ ਬਾਅਦ ਇਹ ਬੰਦਾ ਭੋਗ ਤੇ ਆਉਂਦਾ। ਚਲੋ ਜੀ, ਭੋਗ ਪੈ ਜਾਂਦਾ। ਭੋਗ ਤੋਂ ਦੂਜੇ ਦਿਨ ਮੈਂ ਕਿਹਾ ਵੀ ਹਿਸਾਬ ਕਰ ਲਈਏ ਭੋਗ ਦਾ। ਕਹਿੰਦਾ ਅੱਗੋਂ ਕਹਿੰਦਾ ਮੈਂ ਕਾਹਦਾ ਹਿਸਾਬ ਕਰਾਂ, ਮਾਂ ਤੇਰੇ ਨਾਲ ਸੀ, ਤੇਰੇ ਘਰੇ ਉਹ ਪੂਰੀ ਹੋਈ ਆ ਤੇ ਤੂੰ ਹੀ ਭੋਗ ਤੇ ਪੈਸੇ ਲਾਉਣੇ, ਮੈਂ ਪੰਜੀ ਨਹੀਂ ਲਾਉਣੀ। ਕਹਿੰਦਾ ਬਈ ਜਦੋਂ ਇਹਨੇ ਆਹ ਗੱਲ ਕਹਿ ਤੀ, ਮੈਂ ਇਹਨੂੰ ਹੱਥ ਜੋੜ ਤੇ ਵੀ ਕੋਈ ਗੱਲ ਨਹੀਂ, ਮੈਂ ਹੁਣ ਮਰੀ ਮਾਂ ਦੀ ਸਵਾਹ ਨਹੀਂ ਉਡਾਉਣੀ, ਤੂੰ ਨਹੀਂ ਪੈਸੇ ਦੇਣੇ ਨਾ ਦੇ, ਕੋਈ ਗੱਲ ਨਹੀਂ। ਕਹਿੰਦਾ ਚਲੋ ਜੀ, ਉਸ ਤੋਂ ਬਾਅਦ ਮੈਂ ਇੰਗਲੈਂਡ ਦਾ ਵੀਜ਼ਾ ਅਪਲਾਈ ਕਰਦਾ। ਕਹਿੰਦਾ ਸਾਡੀ ਇੱਕ ਦੁਕਾਨ ਹੁੰਦੀ, ਉਹ ਦੁਕਾਨ ਮੈਂ ਵੇਚ ਕੇ ਇੰਗਲੈਂਡ ਚਲਾ ਜਾਂਦਾ। ਕਹਿੰਦਾ ਚਲੋ ਜੀ, 3-4 ਸਾਲ ਮੈਂ ਇੰਗਲੈਂਡ ਰਿਹਾ। ਇੰਗਲੈਂਡ ਤੋਂ ਬਾਅਦ ਚ ਫਿਰ ਮੈਂ ਇੰਡੀਆ ਆ ਕੇ ਅਮਰੀਕਾ ਚਲਾ ਜਾਂਦਾ। ਕਹਿੰਦਾ ਅਮਰੀਕਾ ਜਾ ਕੇ ਬਈ ਮੇਰੀ ਜ਼ਿੰਦਗੀ ਪੂਰੀ ਸੈੱਟ ਹੋ ਗਈ। ਕਹਿੰਦਾ ਹੁਣ ਜਦੋਂ ਮੈਂ ਇੰਡੀਆ ਆਇਆ, ਜਿਹੜੀ ਭਰਜਾਈ ਨੇ ਮੇਰਾ ਤੀਜੇ ਦਿਨ ਸਮਾਨ ਚੁੱਕ ਕੇ ਬਾਹਰ ਮਾਰਿਆ ਸੀ ਵੀ ਆਪਣੀ ਰੋਟੀਆਂ ਅੱਡ ਪਕਾ ਲਾ, ਜਿਹੜੀ ਭਰਜਾਈ ਕਹਿੰਦਾ ਮੇਰੇ ਨਾਲ ਬੋਲ ਕੇ ਰਾਜੀ ਨਹੀਂ ਸੀ, ਤੇ ਕਹਿੰਦਾ ਵੀ ਹੁਣ ਉਹੀ ਭਰਜਾਈ ਮੈਨੂੰ ਵੀਰਾ ਵੀਰਾ ਕਰਦੀ ਹੈ। ਕਹਿੰਦਾ ਮੈਂ ਕਿਹਾ ਭਾਬੀ, ਮੈਂ ਉਹ ਮਾੜੇ ਦਿਨ ਭੁੱਲਿਆ ਨਹੀਂ ਵੀ ਜਦੋਂ ਤੂੰ ਤਨਖਾਹ ਚੋਂ 1 ਰੁਪਈਆ ਨਹੀਂ ਸੀ ਘਰੇ ਵਰਤਦੀ ਹੁੰਦੀ ਤੇ ਮੈਂ ਸ਼ੈਲਰ 'ਚ ਰਾਤ ਨੂੰ ਧੱਕੇ ਖਾਂਦਾ ਸੀ। ਮੇਰਾ ਵਿਆਹ ਹੋਇਆ ਤੇ ਤੂੰ ਤੀਜੇ ਦਿਨ ਤਵਾ ਚੁੱਕ ਕੇ ਪਰਾਂ ਮੇਰਾ ਮਾਰਿਆ ਵੀ ਰੋਟੀਆਂ ਵੀ ਅੱਡ ਪਕਾ ਲਓ, ਵੀ ਤੂੰ ਹਰੇਕ ਗੱਲ ਤੇ ਮੇਰੇ ਨਾਲ ਵਿਤਕਰਾ ਕੀਤਾ, ਮੇਰੇ ਭਰਾ ਨੂੰ ਮੇਰੇ ਨਾਲ ਵਰਤਣੋਂ ਹਟਾ ਦਿੱਤਾ। ਹੁਣ ਜੋ ਹੋ ਗਿਆ ਹਵਾ ਗਿਆ, ਠੀਕ ਆ, ਪਰ ਹੁਣ ਆਪਣਾ ਬੋਲਚਾਲ ਬੰਦ ਹੀ ਰਹੂਗਾ। ਬਾਈ ਕਹਿੰਦਾ ਵੀ ਮੈਂ ਚਾਹੁੰਦਾ ਸੀ ਵੀ ਇਹ ਜਿਹੜੀ ਹੱਡ ਬੀਤੀ ਆ ਲੋਕਾਂ ਤੱਕ ਜਾਵੇ ਕਿ ਕਦੇ ਵੀ ਰਿਸ਼ਤਾ ਲੈਣਾ ਤਾਂ ਖਾਨਦਾਨ ਵੇਖ ਕੇ ਰਿਸ਼ਤਾ ਲਓ, ਕਦੇ ਇਹ ਸੋਚ ਕੇ ਨਾ ਰਿਸ਼ਤਾ ਲੈ ਲਓ ਵੀ ਮਾੜੇ ਘਰ ਦੀ ਆ, ਸਾਨੂੰ ਸੰਭਾਲੂਗੀ ਜਾਂ ਸਾਡੀ ਸੇਵਾ ਕਰੂਗੀ। ਕਹਿੰਦਾ ਸਾਡੇ ਘਰ 'ਚ ਵੀ ਮਾੜੇ ਘਰ ਦੀ ਆਈ ਤੇ ਸਾਡੇ ਦੋਵਾਂ ਭਰਾਵਾਂ ਦੇ ਵਿੱਚ ਇੰਨੇ ਕੁ ਪਾੜ ਪਾ ਤੇ ਕਿ ਮੇਰਾ ਵੱਡਾ ਭਰਾ ਤਾਂ ਇੱਥੋਂ ਤੱਕ ਵੀ ਕਹਿੰਦਾ ਵੀ ਜੇ ਤੂੰ ਮਰ ਗਿਆ ਤਾਂ ਮੈਂ ਤੇਰੇ ਸਸਕਾਰ ਤੇ ਵੀ ਨਹੀਂ ਆਉਣਾ। ਕਹਿੰਦਾ ਸਾਡਾ ਸਾਰਾ ਘਰ ਪਾੜ ਕੇ ਸਿੱਟਤਾ ਉਸ ਜਨਾਨੀ ਨੇ।
ਮੇਰਾ ਪਿਓ ਵੀ ਕਹਿੰਦਾ ਝੋਰੇ ਕਰ ਕਰਕੇ ਇਹਦੇ ਕੋਲੋਂ ਮਰ ਗਿਆ, ਮੇਰੀ ਮਾਂ ਵੀ ਝੋਰੇ ਕਰਦੀ ਮਰ ਗਈ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਵੀ ਭਾਈ ਜੇ ਤੁਸੀਂ ਆਪਣੇ ਧੀ ਪੁੱਤ ਦਾ ਰਿਸ਼ਤਾ ਕਰਨਾ ਹੈ, ਖਾਨਦਾਨ ਜ਼ਰੂਰ ਦੇਖੋ, ਭਾਵੇਂ ਬੰਦਾ ਮਾੜਾ ਤੇ ਭਾਵੇਂ ਤਕੜਾ, ਭਾਵੇਂ ਅਮੀਰ ਆ ਗਰੀਬ ਆ, ਕੋਈ ਚੱਕਰ ਨਹੀਂ, ਪਰ ਖਾਨਦਾਨ ਵੇਖੇ ਬਿਨਾਂ ਕਦੇ ਵੀ ਰਿਸ਼ਤਾ ਨਾ ਕਰੋ। ਛੋਟੇ ਭਾਂਡੇ ਭਾਈ ਛੇਤੀ ਉਛਲ ਜਾਂਦੇ ਆ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।